ਲਓ ਵੀ, ਸਤਿ ਸ਼੍ਰੀ ਅਕਾਲ ਦੋਸਤੋ। ਸਵੇਰ ਦੇ ਵੱਜ ਚੁੱਕੇ ਆ 6:30 ਤੇ ਪਿੰਡ ਗੋਨਿਆਣਾ ਖੁਰਦ ਮੁੰਡੇ ਦੇ ਵਿਆਹ ਤੇ ਨਾਨਕੇ ਮੇਲ ਨਾਲ ਪਹੁੰਚੇ ਸੀ ਤੇ ਸਵੇਰੇ ਬਰਾਤ ਦੀ ਤਿਆਰੀ ਕੀਤੀ ਜਾ ਰਹੀ ਆ। ਹੁਣ ਸਿਹਰੇ ਬੰਨ੍ਹਣ ਜਾਣਗੇ। ਕਹਿੰਦੇ ਵੀ ਸਵੇਰੇ ਜਲਦੀ ਆਨੰਦ ਕਰਵਾਉਣੇ ਆ, ਇਸ ਕਰਕੇ ਸਵੇਰੇ ਸਵੇਰੇ ਜਿਹੜੇ ਸਵੇਰੇ ਪਹਿਲਾਂ ਆਨੰਦਾਂ ਦੀ ਰਸਮ ਕਰਵਾਈ ਜਾਣੀ ਆ, ਹੁਣ ਜਿਹੜੇ ਸਿਹਰੇ ਬੰਨ੍ਹੇ ਜਾਣੇ ਆ। ਇੱਕ ਵਧੀਆ ਗੱਲ ਇਹ ਵੀ ਦੇਖਣ ਨੂੰ ਮਿਲੀ ਹੈ ਕਿ ਅਕਸਰ ਜਿਹੜਾ ਦੁਪਹਿਰੇ ਪਹੁੰਚਦੀ ਹੈ ਬਰਾਤ ਆਨੰਦਾਂ ਤੇ, ਤੇ ਇਹ ਸਵੇਰੇ ਸਵੇਰੇ ਜਿਹੜੇ ਆਨੰਦਾਂ ਦਾ ਰਸਮ ਹੈ ਉਹ ਨਿਪਟਾ ਲਈ ਜਾਣੀ ਆ। ਜ਼ਿਆਦਾਤਰ ਦੇਖਣ ਨੂੰ ਮਿਲਦਾ ਕਿ ਦੁਪਹਿਰ ਤੱਕ ਜਿਹੜੇ ਆਨੰਦ ਹੁੰਦੇ ਆ, ਤੇ ਇਹ ਪਤਾ ਨਹੀਂ ਪਿੰਡ ਦਾ ਰਿਵਾਜ ਆ ਜਾਂ ਇਸ ਪਰਿਵਾਰ ਦੀ ਬਹੁਤ ਵਧੀਆ ਗੱਲ ਹੈ, ਜਿਹੜੇ ਸਵੇਰੇ ਸਵੇਰੇ ਉਹ ਆਨੰਦ ਹੋ ਜਾਣਗੇ ਤੇ ਉਸ ਤੋਂ ਬਾਅਦ ਜਿਹੜਾ ਪੈਲਸ ਦੀ ਹੈ ਉਹ ਪ੍ਰੋਗਰਾਮ ਚੱਲਦਾ ਰਹਿਣਾ ਦਿਨੇ।
ਮੈਂ ਉਹ ਤੁਸੀਂ ਚੱਲੂਗਾ। ਝੱਕ ਕੇ ਦੁਬਾਰਾ ਬੈਠਣਾ ਹੈ। ਬਾਈ, ਥੋੜਾ ਬੈਕ ਲਾ ਕੇ ਬੈਠੋ, ਥੋੜਾ ਪਿੱਛੇ ਹੋ ਕੇ ਬੈਠੋ।
ਇਹ ਸਿਹਰੇ ਤੇ ਕਲਗੀ ਬੰਨ੍ਹਣ ਦੀ ਰਸਮ ਹੈ ਜਿਹੜੀ, ਉਹ ਭੈਣਾਂ ਵੱਲੋਂ ਨਿਭਾਈ ਜਾਣੀ ਹੈ।
ਕਿੰਨਾ ਕਿੰਨਾ ਵੇਖੋ। ਤੁਸੀਂ ਵੀ ਨਾਲ ਹੋ, ਦੁਪੱਟਾ ਸੀ ਕਰ ਲਓ ਇਹਦੇ ਨਾਲ ਦਾ। ਕਿੰਨਾ ਇਹ? ਓਕੇ ਬਾਈ, ਦੇਖੋ ਸਾਹਮਣੇ ਸਾਰੇ। ਬਾਈ ਜੀ, ਸੈਂਟਰ ਕਰ ਲਓ, ਥੋੜਾ ਥੋੜਾ ਡਾਊਨ ਕਰੋ। ਵਾਹ, ਇਹ ਦੇਖੋ ਬਾਈ ਸਾਰੇ ਜੀ।
ਲਵਾਓ ਜੀ।
ਸਾਰੇ ਸਮਾਈਲ ਕਰਕੇ ਲਾਇਓ ਕਲਗੀ।
ਲਾਓ, ਕਲਗੀ ਲਾਓ ਜੀ।
ਦੇਖੋ, ਸਮਾਈਲ ਦੇਖੋ ਸਾਰੇ ਜੀ। ਸੈੱਟ ਕਰੋ, ਸੈੱਟ ਕਰੋ, ਸੈੱਟ ਕਰੋ ਸਾਰੇ।
ਸੈੱਟ ਕਰ ਦਿਓ ਜੀ, ਸੈੱਟ ਕਰ ਦਿਓ।
ਫੇਰ ਵਧਾ ਲਿਆ। ਅੱਛਾ, ਮੈਂ ਵੀ ਆਖਾਂ ਕਿਆ ਸਿਸਟਮ ਬਣ ਗਿਆ। ਕੈਮਰਾ ਬਰਫ ਕਹਿ ਰਿਹਾ।
ਇਹ ਚਾਬੀ ਹੈ ਗੱਡੀ ਬੜੀ ਚਾਬੀ ਉਹ ਤੋਂ ਕੀ ਕਿੱਥੇ ਪਈ ਆ?
ਉਧਰਲੇ ਪਾਸੇ ਵੀ ਆ ਜਾਓ। ਉਰੇ ਆਓ। ਬੰਨੋ ਬੰਨੋ ਬੰਨੋ, ਥੋੜਾ ਸਮਾਈਲ ਕਰਕੇ ਬੰਨੋ। ਦੇਖੋ ਸਾਹਮਣੇ ਇਧਰ। ਇਹ ਸਮਾਈਲ ਕਰਿਓ ਤੁਸੀਂ ਸਾਰੇ। ਹਾਂਜੀ ਬਾਈ ਜੀ, ਸਾਹਮਣੇ ਦੇਖਿਓ।
ਇੱਧਰ ਚੰਗਾ ਦਾ ਢੇਰ ਗਏ।
ਮੈਂ ਤਾਂ ਮੁੜ ਕੇ ਬਾਅਦ ਚ।
ਸਾਹਮਣੇ ਦੇਖਿਓ ਆਂਟੀ, ਸਾਹਮਣੇ ਇੱਧਰ ਬਾਈ, ਇੱਧਰ ਦੇਖੋ ਸਾਹਮਣੇ।
ਖੋਲੋ ਬਾਰੀ ਬਈ, ਬੈਠੋ।
ਲਓ ਜੀ, ਬਰਾਤ ਦੀ ਹੋ ਗਈ ਹੈ ਰਵਾਨਗੀ ਤੇ ਹੁਣ ਆਨੰਦਾਂ ਦੀ ਰਸਮ ਹੈ ਜਿਹੜੀ ਸਵੇਰੇ ਸਵੇਰੇ ਹੋ ਜਾਣੀ ਹੈ ਤੇ ਇਸ ਤੋਂ ਬਾਅਦ ਫਿਰ ਲੇਟ ਤੱਕ ਹੈ ਜਿਹੜਾ ਪੈਲਸ ਦਾ ਪ੍ਰੋਗਰਾਮ ਚੱਲਣਾ। ਤੇ ਤੁਸੀਂ ਕਮੈਂਟ ਕਰਕੇ ਵੀ ਦੱਸਿਓ ਕਿ ਇਹ ਜਿਹੜਾ ਟਾਈਮਿੰਗ ਹੈ, ਜਿਵੇਂ ਪਹਿਲਾਂ ਸਵੇਰੇ ਸਵੇਰੇ ਹੁੰਦਾ ਸੀ, ਕਹਿੰਦੇ ਸੀ ਦੁਪਹਿਰ ਤੋਂ ਪਹਿਲਾਂ ਪਹਿਲਾਂ ਐਵੇਂ ਆਨੰਦਾਂ ਦਾ ਜਿਹੜਾ ਕਾਰਜ ਹੋ ਜਾਣਾ ਚਾਹੀਦਾ, ਪਰ ਹੁਣ ਜਿਹੜਾ ਬਹੁਤ ਸਾਰੇ ਵਿਆਹ ਇਹੋ ਜਿਹੇ ਦੇਖਣ ਨੂੰ ਮਿਲਦੇ ਆ ਜਿਹੜੇ ਦੁਪਹਿਰ ਬਾਅਦ ਬਰਾਤ ਪਹੁੰਚਦੀ ਆ ਤੇ ਫਿਰ ਜਿਹੜੀ ਆਨੰਦਾਂ ਦੀ ਰਸਮ ਆ ਉਹ ਵੀ ਲੇਟ ਹੋ ਜਾਂਦੀ ਆ। ਲਾੜੇ ਦੀ ਮਾਂ ਵੱਲੋਂ ਬਰਾਤ ਰਵਾਨਗੀ ਤੋਂ ਪਹਿਲਾਂ ਟਾਇਰਾਂ 'ਤੇ ਪਾਣੀ ਪਾ ਕੇ ਰਸਮ ਹੈ ਜਿਹੜੀ ਨਿਭਾਈ ਜਾ ਰਹੀ ਹੈ ਤੇ ਔਰਤਾਂ ਵੱਲੋਂ ਗੀਤ ਗਾ ਕੇ ਬਰਾਤ ਦੀ ਰਵਾਨਗੀ ਕੀਤੀ ਜਾ ਰਹੀ ਹੈ। ਲਓ ਜੀ, ਆਨੰਦਾਂ ਤੋਂ ਬਾਅਦ ਘਰ ਵਾਪਸ ਆ ਗਏ ਤੇ ਪਹੁੰਚੀ ਇੱਕ ਟੀਮ, malwai gidha team, ਤੇ ਇਹ ਵੀ ਦਿਖਾਉਣੇ ਆ ਤੁਹਾਨੂੰ ਰੰਗ ਮਲਵੇ ਦੀ ਟੀਮ, ਮਲਵਈ ਗਿੱਧੇ ਦੀ।
ਸੋ ਸੱਚੇ ਪਾਤਸ਼ਾਹ ਨੇ ਬਹੁਤ ਸੋਹਣੀ ਨਜ਼ਰ ਕੀਤੀ ਹੈ। ਸੋ ਖੁਸ਼ੀਆਂ ਭਰੇ ਮਾਹੌਲ ਤੇ ਪੇਸ਼ ਕਰ ਰਹੇ ਆ ਪੰਜਾਬ ਦਾ ਲੋਕ ਰੰਗ, ਪੰਜਾਬ ਦਾ ਲੋਕ ਨਾਚ malwai giddha। ਸੋ ਕਿਸੇ ਸ਼ਾਇਰ ਨੇ ਲਿਖਿਆ ਹੈ, ਕੱਢ ਲੈ ਸੰਦੂਕ ਵਿੱਚੋਂ ਲਾਲ ਫੁਲਕਾਰੀ, ਰੀਝਾਂ ਨਾਲ ਪਈ ਜਿਹੜੀ ਕਦੇ ਸੀ ਸ਼ਿੰਗਾਰੀ, ਪੱਲੇ ਨਾਲ ਬੰਨ੍ਹ ਲਈ ਤੂੰ ਰੱਬ ਰੁਪਈਆਂ ਦਾ, ਉਹ ਵਿਆਹ ਵਿੱਚ ਪੈਂਦਾ ਦੇਖੀ ਗਿੱਧਾ ਮਲਵਈਆਂ ਦਾ, ਵਿਆਹ ਵਿੱਚ ਪੈਂਦਾ ਦੇਖੀ ਗਿੱਧਾ ਮਲਵਈਆਂ ਦਾ। ਚੱਕ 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 ਢੋਲੀਆ ਚੱਕ। ਮੋੜ ਤੇ ਜਾਣ ਦੇ ਬੱਲੇ ਸ਼ਾਵਾ ਇਹ ਬੱਲੇ। ਉਹ ਪਹਿਲਾ ਨਾਮ ਸਤਿਗੁਰ ਦਾ ਲਈਏ ਜਿਸਨੇ ਜਗਤ ਬਣਾਇਆ, ਵੀ ਭਾਂਤ ਭਾਂਤ ਦੇ ਫੁੱਲ ਖਿਲਾ ਕੇ, ਭਾਂਤ ਭਾਂਤ ਦੇ ਫੁੱਲ ਖਿਲਾ ਕੇ ਸੋਹਣਾ ਬਾਗ ਰਚਾਇਆ, ਵੀ ਕਦੇ ਕਿਸੇ ਦੀ ਕਰੀ ਨਹੀਂ ਕਰਦਾ, ਉਹ ਕਰਦਾ ਜੋ ਮਨ ਆਇਆ ਗਿੱਧਾ ਪਾਉਣ, ਦਿਨ ਖੁਸ਼ੀਆਂ ਦਾ ਆਇਆ ਗਿੱਧਾ ਪਾਉਣ।
ਉਹ ਗੁਰੂ ਤੇ ਅੱਗੇ ਪਾਵਾਂ ਬੋਲੀ, ਸਭ ਨੂੰ ਫਤਿਹ ਬੁਲਾਵਾਂ ਵੀ ਦੇਵੀ ਮਾਂ ਦੀ ਦੇਵਾਂ ਕੜਾਹੀ। ਉਹ ਰੱਤੀ ਫਰਕ ਨਾ ਪਾਵਾਂ, ਕੰਨ ਤੇ ਹੱਥ ਧਰ ਕੇ ਲੋਕ ਬੋਲੀਆਂ ਪਾਵਾਂ, ਕੰਨ ਤੇ ਹੱਥ ਧਰ ਕੇ ਲੋਕ ਬੋਲੀਆਂ ਪਾਵਾਂ, ਕੰਨ ਤੇ ਹੱਥ ਧਰ ਕੇ ਲੋਕ ਬੋਲੀਆਂ ਪਾਵਾਂ, ਕੰਨ ਤੇ ਹੱਥ ਧਰ ਕੇ। ਉਹ ਫੁੱਲ ਵਿਆਹ ਦੀ ਕਰ ਲਈ ਤਿਆਰੀ, ਕੀ ਤਿਆਰੀ ਦੇ ਕਹਿਣੇ ਵੀ 21 ਸ਼ੂਟ ਵਰੀ ਦੇ ਢੋਲੇ। ਉਹ 21 ਸ਼ੂਟ ਵਰੀ ਦੇ ਢੋਲੇ, ਭਾਂਤ ਭਾਂਤ ਦੇ ਗਹਿਣੇ ਵੀ ਇਸ ਪਿੰਡ ਤੋਂ ਜੰਨ ਜਾਊਗੀ। ਉਹ ਜਾ ਕੇ ਫੇਰੇ ਲੈਣੇ ਮੈਂ ਵੀਰੇ ਦਾ, ਢੋਲਕੀ ਸਹਿਣੇ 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 ਮੈਂ ਵੀਰੇ ਦਾ। ਉਹ ਤੁਹਾਡਾ ਸਾਨੂੰ ਆਇਆ ਸੁਨੇਹਾ, ਪੈਰ ਜੁੱਤੀ ਨਾ ਪਾਈ ਵੀ 501 ਦਾ ਤੇਲ ਪਵਾ ਕੇ, 501 ਦਾ ਤੇਲ ਪਵਾ ਕੇ ਗੱਡੀ ਖੂਬ ਪਟਾਈ ਵੀ ਇੱਥੇ ਆ ਕੇ ਲਾਈਆਂ ਰੌਣਕਾਂ। ਹਾਂ ਵੇਖਣ ਮਾਈ ਭਾਈ ਕਿਰਪਾ ਸਤਿਗੁਰ ਦੀ, ਵਾਹਵਾ ਰੌਣਕ ਲਾਈ, ਕਿਰਪਾ ਸਤਿਗੁਰ ਦੀ, ਵਾਹਵਾ ਰੌਣਕ ਲਾਈ, ਕਿਰਪਾ ਸਤਿਗੁਰ ਦੀ, ਵਾਹਵਾ ਰੌਣਕ ਲਾਈ, ਕਿਰਪਾ ਸਤਿਗੁਰ ਦੀ।
ਉਹ ਤਾਈਏ ਤਾਈਏ ਤਾਈਏ, ਰੱਖ ਲੈ ਖਿਆਲ ਸੰਗ ਤੈਥੋਂ ਕਿਹੜੇ ਕਿਹੜੇ ਬਚਣ। ਖੂਹ ਤੇ ਮਾਸੂਮ ਬੱਚਾ ਵੀ ਕੱਲਾ ਛੱਡ ਕੇ ਦੂਰ ਨਾ। ਓਏ ਗੱਡਾ ਢਾਂਡਾ ਟਰੈਕਟਰ ਤੇ ਕਦੇ ਪੱਟ ਨਾ ਜਵਾਕ। ਆਪਣੇ ਗੁਰੂਆਂ ਦੀ ਸਹੁੰ ਝੂਠੀ ਨਾ ਪਾਈਏ, ਆਪਣੇ ਗੁਰੂਆਂ ਦੀ ਸਹੁੰ ਝੂਠੀ ਨਾ ਪਾਈਏ, ਆਪਣੇ ਗੁਰੂਆਂ ਦੀ ਸਹੁੰ ਝੂਠੀ ਨਾ ਪਾਈਏ, ਆਪਣੇ ਗੁਰੂਆਂ ਦੀ। ਸਭ ਨੂੰ ਫਤਿਹ ਬੁਲਾਈਏ, ਆਪਣੇ ਗੁਰੂਆਂ ਦੀ ਸਹੁੰ ਝੂਠੀ ਨਾ ਪਾਈਏ, ਆਪਣੇ ਗੁਰੂਆਂ ਦੀ ਸਹੁੰ ਝੂਠੀ ਨਾ ਪਾਈਏ, ਆਪਣੇ ਗੁਰੂਆਂ ਦੀ ਸਹੁੰ ਝੂਠੀ ਨਾ ਪਾਈਏ, ਆਪਣੇ ਗੁਰੂਆਂ ਦੀ। ਉਹ ਭਾਰੀ ਵਰਦੀ ਕੱਢਣ ਗਿਆ ਸੀ, ਕੱਢ ਕੇ ਲਿਆਂਦੇ ਕੇਲੇ। ਪੀ ਲੋ ਚਾਹ ਪਾਣੀ, ਫੇਰ ਕਰਾਂਗੇ ਮੇਲੇ। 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 ਪੀ ਲੋ ਚਾਹ ਪਾਣੀ।